ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ
ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ।
ਬੋਲ ਮੇਰਿਆ ਬਾਬਾ, ਤੇਰਾ ਸਾਰੇ ਘਰ ਵਿੱਚ ਦਾਬਾ ਜੀ, ਮੈਂ
ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ।
ਬੋਲ ਮੇਰੀਏ ਸੱਸੇ, ਤੇਰੇ ਜੁਗ ਜੁਗ ਜੀਵਨ ਬੱਚੇ ਨੀ, ਮੈਂ
ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ, ਮੈਂ ਪੇਕਿਆਂ ਨੂੰ ਜਾਣਾ ਜੀ, ਮੈਂ ਪੇਕਿਆਂ ਨੂੰ ਜਾਣਾ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ।
ਨੀ ਇੱਕ ਦਿਨ ਮੇਰੇ ਨਾਲ ਖੂਬ ਦੰਗਾ ਲਾਇਆ, ਮੈਂ ਵੀ ਐਡਾ ਘੁੰਡ ਕੱਢ ਕੇ ਸਿੱਧੀਆਂ ਗਾਲਾਂ ਕੱਢੀਆਂ। ਨੀ ਫੇਰ ਕੀ ਹੋਇਆ?
ਕੀ ਹੋਇਆ?
ਬੰਦਾ ਤੀ ਮੈਂ ਤੀਵੀਂ ਮਾਨੀ ਹਾਰ ਗਈ।
ਹਾਰ ਗਈ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ।
ਮੇਰੇ ਮਾਰੀ ਲੱਤ,
ਨੀ ਮੇਰੇ ਮਾਰੀ ਲੱਤ।
ਮੈਂ ਕਿਹਾ ਮੈਂ ਜੇਠਾ ਸੂਰਮਿਆ, ਤੇਰੀ ਸਾਡੀ ਬੱਸ ਵੇ ਜੇਠਾ
ਸੂਰਮਿਆ, ਤੇਰੀ ਸਾਡੀ ਬੱਸ ਵੇ ਜੇਠਾ ਸੂਰਮਿਆ, ਤੇਰੀ ਸਾਡੀ ਬੱਸ ਵੇ ਜੇਠਾ ਸੂਰਮਿਆ, ਤੇਰੀ ਸਾਡੀ ਬੱਸ ਵੇ ਜੇਠਾ ਸੂਰਮਿਆ, ਤੇਰੀ ਸਾਡੀ ਬੱਸ ਵੇ ਜੇਠਾ ਸੂਰਮਿਆ, ਤੇਰੀ ਸਾਡੀ ਬੱਸ।
ਇੱਕ ਹਰਾ ਪਾਉਣਾ,
ਇੱਕ ਹਰਾ ਪਾਉਣਾ,
ਇੱਕ ਲਾਲ ਪਾਉਣਾ,
ਇੱਕ ਲਾਲ ਪਾਉਣਾ,
ਨੀ ਮੇਰੇ ਬਾਪ ਦਾ ਜਮਾਈ ਨੀ
ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਮਧਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ ਸਾਰੇ,
ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ ਸਾਰੇ, ਨੱਚੀਏ ਦਰਾਣੀਆਂ ਨੀ ਪੇਕੇ ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਵੇਂ ਰੇੜੇ ਕੇ ਦਰਾਣੀ ਦੁੱਧ ਰੇੜ ਕੇ, ਰਾਣੀ ਦੁੱਧ ਰੇੜ ਕੇ, ਦਰਾਣੀ ਦੁੱਧ ਰੇੜ ਕੇ।
ਰਾਣੀ ਦੁੱਧ
ਮੈਂ ਲੈਨੀ ਆ ਵੇੜੇ ਗਾਵੇ, ਮੈਂ ਲੈਨੀ ਆ ਵੇੜੇ ਗਾਵੇ। ਸਿੰਘਾ ਲਿਆ ਬੱਕਰੀ ਦੁੱਧ, ਸਿੰਘਾ ਲਿਆ ਬੱਕਰੀ ਦੁੱਧ ਰੇੜੇ ਗਾਵੇ, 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 ਸਿੰਘਾ ਲਿਆ ਬੱਕਰੀ ਦੁੱਧ ਰੇੜੇ ਗਾਵੇ। ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ। ਨੱਚ ਲੋ ਸਈਆ ਨੀ ਗੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਆ ਨੀ ਗੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਆ ਨੀ ਗੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਆ।
ਸਾਰਿਆਂ ਨੂੰ ਹੁਣ ਥ- ਪਿੱਛਾ ਨਾ ਹਟਿਓ।
ਇੱਥੇ ਬੁਲਾਓ।
ਚਿੱਟੀ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਚਿੱਟੀ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਚਿੱਟੀ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਚਿੱਟੀ ਨੀ ਬੱਦਲੀਏ, ਕਾਲੀਏ ਨੀ ਬੱਦਲੀਏ। ਕਿੱਥੇ ਕੇ ਜਾ ਕੇ ਬਰਸੇਗੀ, ਕਿੱਥੇ ਕੇ ਜਾ ਕੇ ਬਰਸੇਗੀ, ਅੱਜ ਨੱਚਣ ਸਵੇਰੇ ਬਰਸੇਗੀ, ਅੱਜ ਨੱਚਣ ਸਵੇਰੇ ਬਰਸੇਗੀ, ਅੱਜ ਨੱਚਣ ਸਵੇਰੇ ਬਰਸੇਗੀ, ਅੱਜ ਨੱਚਣ ਸਵੇਰੇ ਬਰਸੇਗੀ। ਆ ਨੀ ਸਨਖੀਆ, ਆ ਨੀ ਸਨਖੀਏ, ਮਾਮਾ ਦੀਆਂ ਨੱਚੀਏ, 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 ਬਦੋ ਬਦੀ ਨੱਚੀਏ, ਬਦੋ ਬਦੀ ਨੱਚੀਏ, ਜੀਦੋ ਜੀਦੀ ਨੱਚੀਏ, ਜੀਦੋ ਜੀਦੀ ਨੱਚੀਏ। ਨੱਚ ਨੱਚ ਸ਼ਗਨਾਂ ਵਾਲਾ ਮੇਰਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਮੇਰਾ ਅੱਜ ਪੱਟੀਏ, ਨੱਚ ਨੱਚ।
ਚਲੋ ਜੀ, ਸਾਰੀ ਆਡੀਅੰਸ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਆ ਜਾਓ। ਹੁਣ ਲੋਹੜੀ ਬਾਲਣ ਦੀ ਰਸਮ ਕੀਤੀ ਜਾਊਗੀ ਬੱਚੇ ਦੀ। ਲੋਹੜੀ, ਲੋਹੜੀ ਦਾ ਸ਼ਗਨ, ਤਿਲ।
ਨਾ ਨਾ।
ਈਸਰ ਆਦਿ ਦਰਜਾ,
ਈਸਰ ਆਦਲੀ ਦਰਜਾ, ਈਸਰ ਆਦਲੀ ਦਰਜਾ, ਈਸਰ ਆਦਲੀ ਦਰਜਾ, ਈਸਰਿਆਂ ਦਲਿੱਦਰ ਜਾ,
ਦਲਿੱਦਰ ਦੀ ਜੜ
ਚੁੱਲ੍ਹੇ ਪਾ, ਦਲਿੱਦਰ ਦੀ ਜੜ ਦਲਿੱਦਰ ਦੀ ਜੜ
ਇਹਨਾਂ ਨੂੰ ਇੱਧਰ ਬੁਲਾ ਲਈਏ। ਧੁੱਪ ਦੀ ਅਗੇਂਸਟ ਨਹੀਂ ਪੈ ਰਹੀ ਯਾਰ, ਮੈਂ ਤਾਂ ਪੁੱਛ ਰਿਹਾ ਸੀ ਥੋੜਾ ਜਿਹਾ।
ਚੁੱਲ੍ਹੇ ਪਾ, ਚੁੱਲ੍ਹੇ ਪਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਜਿੰਨੇ ਜਠਾਣੀ ਤਿਲ ਸਿੱਟੂਗੀ,
ਜਿੰਨੇ ਜਠਾਣੀ ਦਿਲ ਸੁੱਟੂਗੀ,
ਉਹਨੇ ਜਠਾਣੀ ਉਹਨੇ ਦਰਾਣੀ ਪੁੱਤ ਜੰਮੂਗੀ,
ਉਹਨੇ ਦਰਾਣੀ ਪੁੱਤ ਜੰਮੂਗੀ।
ਉਹ ਲੋਹੜੀ ਵਿਹੜੇ ਦੇ ਵਿਚਾਲੇ ਬਲਦੀ,
ਲੋਹੜੀ ਵਿਹੜੇ ਦੇ ਵਿਚਾਲੇ ਬਲਦੀ।
ਦਾਦੀ ਰਾਣੀ ਵੰਡੇ ਪੇਲੀਆਂ,
ਲੋਹੜੀ ਵਿਹੜੇ ਦੇ ਵਿਚਾਲੇ ਬਲਦੀ। ਦਾਦੀ ਰਾਣੀ ਵੰਡੇ ਬੇਲੀਆਂ, ਲੋਹੜੀ ਵਿਹੜੇ ਦੇ ਵਿਚਾਲੇ ਬਲਦੀ। ਦਾਦੀ ਰਾਣੀ ਵੰਡੇ ਬੇਲੀਆਂ, ਲੋਹੜੀ ਵਿਹੜੇ ਦੇ ਵਿਚਾਲੇ ਬਲਦੀ। ਦਾਦੀ ਰਾਣੀ ਵੰਡੇ ਬੇਲੀਆਂ, ਲੋਹੜੀ ਵਿਹੜੇ ਦੇ ਵਿਚਾਲੇ ਬਲਦੀ। ਦਾਦੀ ਰਾਣੀ ਵੰਡੇ ਬੇਲੀਆਂ।
ਮੇਰੇ ਤੂੰ ਵੀ ਵੰਡ ਵੱਡੀਏ
ਪਰ ਜਾਈਏ, ਤੂੰ ਵੀ ਵੰਡ ਵੱਡੀਏ ਪਰ ਜਾਈਏ,
ਨੀ ਤੂੰ ਵੀ ਵੰਡ ਵੱਡੀਏ ਪਰ ਜਾਈਏ,
ਤੂੰ ਵੀ ਵੰਡ ਵੱਡੀਏ ਪਰ ਜਾਈਏ।
ਅੱਜ ਦਿਨ ਸ਼ਗਨਾਂ ਦਾ,
ਤੂੰ ਵੀ ਵੰਡ ਵੱਡੀਏ ਪਰ ਜਾਈਏ। ਅੱਜ ਦਿਨ ਸ਼ਗਨਾਂ ਦਾ, ਤੂੰ ਵੀ ਵੰਡ ਵੱਡੀਏ ਪਰ ਜਾਈਏ।
ਅੱਜ ਦਿਨ ਸ਼ਗਨਾਂ ਦਾ,
ਤੂੰ ਵੀ ਵੰਡ ਵੱਡੀਏ ਪਰ ਜਾਈਏ।
ਦਾਦੇ ਨੂੰ ਸੱਦੋ ਕੁੜੀਓ,
ਦਾਦੇ ਨੂੰ ਸੱਦੋ ਕੁੜੀਓ,
ਲੋਹੜੀ ਦਾ ਸ਼ਗਨ ਕਰੇ।
ਦਾਦੇ ਨੂੰ ਸੱਦੋ ਕੁੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੇ ਨੂੰ ਸੱਦੋ ਕੁੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੇ ਨੂੰ ਸੱਦੋ ਕੁੜੀਓ, ਲੋਹੜੀ ਦਾ ਸ਼ਗਨ ਕਰੇ। ਦਾਦੇ ਨੂੰ ਸੱਦੋ ਕੁੜੀਓ, ਲੋਹੜੀ ਦਾ ਸ਼ਗਨ ਕਰੇ।
ਦਾਦੀ ਨੂੰ ਸੱਦੋ ਕੁੜੀਓ,
ਦਾਦੀ ਨੂੰ ਸੱਦੋ ਕੁੜੀਓ,
ਗਊਆਂ ਦਾ ਦਾਨ ਕਰੇ।
ਦਾਦੀ ਨੂੰ ਸੱਦੋ ਕੁੜੀਓ, ਗਊਆਂ ਦਾ ਦਾਨ ਕਰੇ। ਦਾਦੀ ਨੂੰ ਸੱਦੋ ਕੁੜੀਓ, ਗਊਆਂ ਦਾ ਦਾਨ ਕਰੇ। ਦਾਦੀ ਨੂੰ ਸੱਦੋ ਕੁੜੀਓ, ਗਊਆਂ ਦਾ ਦਾਨ ਕਰੇ। ਦਾਦੀ ਨੂੰ ਸੱਦੋ ਕੁੜੀਓ, ਗਊਆਂ ਦਾ ਦਾਨ ਕਰੇ। ਦਾਦੀ ਨੂੰ ਸੱਦੋ ਕੁੜੀਓ, ਗਊਆਂ ਦਾ ਦਾਨ ਕਰੇ।
ਲਿਆਓ ਜੀ ਬੱਚਿਆਂ ਨੂੰ। ਕਿੱਥੇ ਆ ਮੁੰਡੇ ਦੀ ਮੰਮੀ? ਖੋ ਗਈ। ਲੈ, ਮੁੰਡੇ ਦੀ ਮੰਮੀ ਖੋ ਗਈ। ਨਿੱਕੀ ਜਿਹੀ ਕੋਠੜੀਏ ਤੈਂ ਵਿੱਚ ਮੇਰੇ ਦਾਣੇ,
ਨਿੱਕੀ ਜਿਹੀ ਕੋਠੜੀਏ ਤੈਂ ਵਿੱਚ ਮੇਰੇ ਦਾਣੇ। ਨਿੱਕੀ ਜਿਹੀ ਕੋਠੜੀਏ ਤੈਂ ਵਿੱਚ ਮੇਰੇ ਦਾਣੇ। ਨਿੱਕੀ ਜਿਹੀ ਕੋਠੜੀਏ ਤੈਂ ਵਿੱਚ ਮੇਰੇ ਦਾਣੇ।
ਨੀ ਨਿਆਣਿਆਂ ਦੀ ਦਾਦੀ ਨਿਕਲ ਚੱਲੀ,
ਨਿਆਣਿਆਂ ਦੀ ਦਾਦੀ ਨਿਕਲ ਚੱਲੀ।
ਲੈ ਕੇ ਬਾਰਾਂ ਨਿਆਣੇ। ਨਿੱਕੀ ਜਿਹੀ
ਕੋਠੜੀਏ ਤੈਂ ਵਿੱਚ ਮੇਰੇ ਦਾਣੇ। ਨਿੱਕੀ ਜਿਹੀ ਕੋਠੜੀਏ ਤੈਂ ਵਿੱਚ ਮੇਰੇ ਦਾਣੇ। ਨਿੱਕੀ ਜਿਹੀ ਕੋਠੜੀਏ ਵਿੱਚ ਮੇਰੇ ਦਾਣੇ ਨਿੱਕੀ ਜਿਹੀ ਕੋਠੜੀਏ, ਵਿੱਚ ਮੇਰੇ ਦਾਣੇ ਨਿੱਕੀ ਜਿਹੀ ਕੋਠੜੀਏ, ਵਿੱਚ ਮੇਰੇ ਦਾਣੇ ਨਿੱਕੀ ਜਿਹੀ ਕੋਠੜੀਏ, ਵਿੱਚ ਮੇਰੇ ਦਾਣੇ।
ਹੇਠ ਵਗੇ ਦਰਿਆ ਉੱਪਰ ਮੈਂ ਖੜੀ,
ਹੇਠ ਵਗੇ ਦਰਿਆ ਉੱਪਰ ਮੈਂ ਖੜੀ, ਹੇਠ ਵਗੇ ਦਰਿਆ ਉੱਪਰ ਮੈਂ ਖੜੀ, ਹੇਠ ਵਗੇ ਦਰਿਆ ਉੱਪਰ ਮੈਂ ਖੜੀ।
ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ,
ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ, ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ, ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ।
ਸਾਰਿਆਂ ਨੂੰ ਬੇਨਤੀ ਆ ਵੀ ਡਿਸਟੈਂਸ ਤੇ ਖੜੋ, ਪੈਟਰੋਲ ਨੇ ਭੂਕਾ ਛੱਡਣਾ, ਪਿਛਾਂਹ ਨੂੰ ਹੋ ਜਾਓ, ਫਿਰ ਤਾਂ ਚੁੰਨੀਆਂ ਚੱਕੀ ਫਿਰੋਂਗੀਆਂ। ਪਿਛਾਂਹ ਨੂੰ ਹੋ ਜਾਓ, ਹੋ ਜਾਓ। ਕੱਪੜੇ ਵੀ ਸਿਲਕਾਂ ਦੇ ਪਾਏ ਹੋਏ ਨੇ, ਬਹੁਤ ਦੂਰ ਹੋ ਜਾਓ, ਬਜ਼ੁਰਗਾਂ ਨੂੰ ਨੇੜੇ ਨਾ ਕਰੋ, ਭੱਜ ਵੀ ਨਹੀਂ ਹੋਣਾ। ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ,
ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ, ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ, ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ, ਮੇਰੇ ਵੀਰ ਨੇ ਬਾਗ ਲਵਾਇਆ ਖਿੜ ਗਈ ਚੰਬੇ ਕਲੀ।
ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ,
ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ, ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ, ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ, ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ, ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ।
ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ,
ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ, ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ, ਮੇਰਾ ਵੀਰ ਵੱਡਾ।
ਹਲੋ ਜੀ, ਦਾਦਾ ਦਾਦੀ ਜੀ, ਨਾਨਾ ਜੀ ਨੇੜੇ ਆ ਜਾਓ, ਮਾਮੇ ਆ ਜਾਣ, ਚਾਚਾ ਚਾਚੀ ਆ ਜਾਣ, ਫੈਮਿਲੀ ਪੂਰੀ ਆ ਜਾਵੇ, ਮਾੜਾ ਵਿਹੜਾ ਖੁੱਲਾ ਕਰਕੇ। ਥੋੜੇ ਦਾਦੀ ਕਾਂਟੇ ਚਮਕਾਉਂਦੀ ਫਿਰਦੀ ਆ, ਸਾਹਮਣੇ ਆ ਜਾ, ਲੁਕੀ ਫਿਰਦੀ ਆ ਤੂੰ। ਹਾਂ, ਕੀ ਗੱਲ, ਕੁਛ ਨਹੀਂ ਹੁੰਦਾ, ਮੈਨੂੰ ਵੀ ਘੱਟੇ ਦੀ ਆ ਜਾ ਉਰੇ। ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ,
ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ, ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ, ਮੇਰਾ ਵੀਰ ਵੱਡਾ ਸਰਦਾਰ ਬਹਿੰਦਾ ਕੁਰਸੀ ਤੇ।
ਮੇਰੀ ਭਾਬੋ ਭਲੀ ਪ੍ਰਧਾਨ ਬਹਿੰਦੀ ਪੀੜੇ ਤੇ,
ਬਾਬਾ ਭਲੀ ਪ੍ਰਧਾਨ ਬਹਿੰਦੀ ਪੀੜੇ ਤੇ, ਮੇਰੇ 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 ਬਾਬਾ ਭਲੀ ਪ੍ਰਧਾਨ ਬਹਿੰਦੀ ਪੀੜੇ ਤੇ।
ਜੰਮਿਆ ਸੀ ਰਾਤ ਗੁੜ ਵੰਡਿਆ ਪਰਾਤ,
ਅੱਧੀ ਰਾਤ ਕੋੜ ਵੰਡਿਆ ਪੈਰਾਂ, ਗੀਗਾ ਜੰਮੇ ਅੱਧੀ ਰਾਤ ਕੋੜ ਵੰਡਿਆ ਪੈਰਾਂ, ਗੀਗਾ ਜੰਮੇ ਅੱਧੀ ਰਾਤ ਕੋੜ ਵੰਡਿਆ ਪੈਰਾਂ। ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, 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 ਬੀਬੀ ਦੇ ਲੋੜੀ ਤੇਰੀ ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ। ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਓ ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਓ ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਓ ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ।
ਦਿਲ ਝੋੜੀਏ ਨੀ ਗੀਗਾ ਮੋੜੀਏ ਨੀ,
ਦਿਲ ਝੋਲੀਏ ਨੀ ਗੀਗਾ ਮੋੜੀਏ ਨੀ, ਦਿਲ ਝੋਲੀਏ ਨੀ ਗੀਗਾ ਮੋੜੀਏ ਨੀ, ਦਿਲ ਝੋਲੀਏ ਨੀ ਗੀਗਾ ਮੋੜੀਏ ਨੀ, ਦਿਲ ਝੋਲੀਏ ਨੀ ਗੀਗਾ ਮੋੜੀਏ ਨੀ, ਦਿਲ ਝੋਲੀਏ ਨੀ ਗੀਗਾ ਮੋੜੀਏ ਨੀ, ਦਿਲ ਝੋਲੀਏ ਨੀ ਗੀਗਾ ਮੋੜੀਏ ਨੀ। ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਲੋੜੀ ਤੇਰੀ ਜੀਵੇ ਜੋੜੀ।
ਹਰਿਆ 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 ਆਂਗਣ ਸ਼ਗਨਾਂ ਦੇ ਨਾਲ ਭਰਿਆ ਨੀ ਵਿਹੜਾ,
ਦੇ ਨਾਲ ਭਰਿਆ ਨੀ ਵੇੜਾ, ਸ਼ਗਨਾਂ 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 ਦੇ ਨਾਲ ਭਰਿਆ ਨੀ ਵੇੜਾ। ਜਿਹਦੇ ਖਾਤੇ ਨੂੰ ਚਾ ਚੜਿਆ ਮੁੰਡੇ ਤੇ, ਖਾਤੇ ਨੂੰ ਚਾ ਚੜਿਆ ਮੁੰਡੇ ਤੇ, ਦਾਦੇ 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 ਨੂੰ ਚਾ ਚੜਿਆ ਮੁੰਡੇ ਤੇ, ਚਾ ਚੜਿਆ ਮੁੰਡੇ ਤੇ ਮਾਮੇ ਨੂੰ।